ਹਾਂਜੀ, ਇਹ ਆ ਜਾਮਣਾ ਜੋ ਕਿ ਇਸ ਟਾਈਮ ਅੱਜ ਇਹਨਾਂ ਦਾ ਸੀਜ਼ਨ ਬਹੁਤ ਜ਼ਿਆਦਾ ਭਰਪੂਰ ਚੱਲ ਰਿਹਾ। ਜਿੰਨੀ ਤੁਸੀਂ ਜਾਮਨ ਜ਼ਿਆਦਾ ਖਾਓਗੇ, ਉਨੀ ਤੁਹਾਡੀ ਸਿਹਤ ਦੇ ਲਈ ਬਹੁਤ ਚੰਗੀ ਚੀਜ਼ ਹੈ ਇਹ। ਇਹਨੂੰ ਨੂਣ ਨਾਲ ਲਾ ਕੇ ਖਾਓ ਇਹਨੂੰ। ਇਹ ਤੁਹਾਡੇ ਅੰਦਰ ਜੋ ਵਾਲ ਵੂਲ ਚਲੇ ਜਾਂਦੇ ਆ, ਉਹਨਾਂ ਨੂੰ ਵੀ ਠੀਕ ਕਰਦੀ ਹੈ ਜਾਮਨ। ਉਹਨਾਂ ਨੂੰ ਇਹ ਗਾਲ ਦਿੰਦੀ ਆ ਕਿ ਤੁਹਾਡਾ ਸਰੀਰ ਅੰਦਰੋਂ ਠੀਕ ਰਹਿੰਦਾ। ਤੇ 2 ਨੰਬਰ ਤੇ ਜੇ ਕਿਸੇ ਨੂੰ ਸ਼ੂਗਰ ਹੋਵੇ ਤੇ ਸ਼ੂਗਰ ਦੇ ਮਰੀਜ਼ ਲਈ ਜਾਮਨ ਬਹੁਤ ਚੰਗੀ ਚੀਜ਼ ਆ। ਤੇ ਇਹਦੀਆਂ ਗਿੜਕਾਂ ਦਾ ਤੁਸੀਂ ਆਹ ਸਾਹਮਣੇ ਤੁਸੀਂ ਗਿੜਕਾਂ ਦੇਖ ਰਹੇ ਹੋ, ਇਹਦੀਆਂ ਗਿੜਕਾਂ ਤੁਸੀਂ ਸਾਂਭ ਕੇ ਰੱਖ ਲਓ, ਇਹਦਾ ਤੁਸੀਂ ਪਾਊਡਰ ਬਣਾ ਲਓ ਤੇ ਸੁਬਾਹ ਦੇ ਟਾਈਮ ਤੇ ਨਿਰਣੇ ਕਾਲਜੇ ਇਹਦਾ ਇੱਕ ਅੱਧਾ ਕੁ ਚਮਚਾ ਪਾਊਡਰ ਲੈ ਕੇ ਖਾਓ ਕਿ ਤੁਹਾਨੂੰ ਸ਼ੂਗਰ ਦੇ ਵਿੱਚ ਬਹੁਤ ਜ਼ਿਆਦਾ ਰਾਹਤ ਮਿਲੂਗੀ। ਇਹਦੀ ਗਿੜਕ ਵੀ ਤੁਸੀਂ ਬੇਕਾਰ ਕਰਕੇ ਨਾ ਸੁੱਟੋ, ਗਿੜਕ ਵੀ ਬਹੁਤ ਜ਼ਰੂਰੀ ਆ। ਤੇ ਸੀਜ਼ਨ ਅੱਜ ਕੱਲ੍ਹ ਜਾਮਣਾਂ ਦਾ ਚੱਲੀ ਜਾਂਦਾ ਤੇ ਜਾਮਣਾਂ ਨੂੰ ਵਧੀਆ ਧੋ ਧਾ ਕੇ ਤੇ ਨੂਣ ਨਾਲ ਲਾ ਕੇ ਖੂਬ ਤਰੀਕੇ ਨਾਲ ਖਾਓ।